ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਮੋਹਾਲੀ ਫੇਸ ਪੰਜ ਵਿੱਚ ਜੋ ਅੱਜ ਸਵੇਰੇ ਕਤਲ ਹੋਇਆ ਸੀ, ਇਕੱਤੀ ਸਾਲਾ ਕੁੜੀ ਦਾ ਕਤਲ ਕੀਤਾ ਗਿਆ ਤਲਵਾਰਾਂ ਨਾਲ, ਕ- ਤਕਰੀਬਨ ਪੰਦਰਾਂ ਵਾਰ ਕੀਤੇ ਗਏ, ਸਿਰ ਦੇ ਵਿੱਚ ਵਾਰ ਕੀਤੇ ਗਏ, ਬਾਂਹ ਵੱਢ ਦਿੱਤੀ ਗਈ। ਆਖਰ ਇਹ ਸਾਰੇ ਮਾਮਲੇ ਨੂੰ ਲੈ ਕੇ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਉਹ ਨੌਜਵਾਨ ਕੌਣ ਹੈ ਜਿਸ ਨੇ ਕਤਲ ਕੀਤਾ, ਕਤਲ ਕਿਉਂ ਕੀਤਾ, ਕਿੱਥੋਂ ਦਾ ਰਹਿਣ ਵਾਲਾ ਹੈ। ਤਾਂ ਉਹ ਖਬਰ ਵੀ ਹੁਣ ਸਾਹਮਣੇ ਆ ਗਈ ਹੈ। ਤੁਹਾਡੇ ਤੱਕ ਖਬਰ ਲੈ ਕੇ ਆਏ ਹਾਂ ਕਿ ਸਮਰਾਲਾ ਦੇ ਪਿੰਡ ਖੀਰਨੀਆਂ ਦਾ ਰਹਿਣ ਵਾਲਾ ਨੌਜਵਾਨ ਸੀ ਸੁਖਚੈਨ ਸਿੰਘ, ਸਾਬਕਾ ਕਬੱਡੀ ਖਿਡਾਰੀ ਰਿਹਾ ਹੈ, ਕਬੱਡੀ ਖੇਡਦਾ ਰਿਹਾ ਹੈ, ਪਰ ਹਾਲ ਹੀ ਦੇ ਵਿੱਚ ਉਹ ਇੱਕ ਪੈਟਰੋਲ ਪੰਪ ਤੇ ਕੰਮ ਕਰਦਾ ਸੀ। ਜਦੋਂ ਇਹ ਸਾਰੀ ਘਟਨਾ ਵਾਪਰੀ, ਜਦੋਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਤਾਂ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਦਾ ਹੈ। ਇੱਥੋਂ ਤੱਕ ਕਿ ਨੌਜਵਾਨ ਦੀ ਮਾਂ, ਉਹਦਾ ਬਿਆਨ ਵੀ ਸਾਹਮਣੇ ਆਉਂਦਾ ਹੈ। ਉਹਨਾਂ ਦੀ ਮਾਂ ਕਹਿੰਦੀ ਹੈ ਕਿ ਇਹਨਾਂ ਦੋਵਾਂ ਦੇ ਵਿੱਚ ਪ੍ਰੇਮ ਪ੍ਰਸੰਗ ਚੱਲਦਾ ਸੀ। ਇੱਥੋਂ ਤੱਕ ਕਿ ਸੁਖਚੈਨ ਸਿੰਘ ਦੀ ਮਾਂ ਜਸਵਿੰਦਰ ਕੌਰ ਦਾ ਕਹਿਣਾ ਹੈ ਕਿ ਉਹ ਕੁੜੀ ਬਕਾਇਦਾ ਦੋ ਤਿੰਨ ਵਾਰ ਘਰ ਵੀ ਆ ਚੁੱਕੀ ਹੈ, ਪਹਿਲਾਂ ਗੱਲਬਾਤ ਹੁੰਦੀ ਰਹੀ ਹੈ, ਵਿਆਹ ਨੂੰ ਮੰਨ ਗਈ ਸੀ, ਪਰ ਉਸ ਤੋਂ ਬਾਅਦ ਅਚਾਨਕ ਕੀ ਹੋਇਆ ਕਿ ਕੁੜੀ ਵਿਆਹ ਤੋਂ ਮੁੱਕਰੀ, ਜਿਸ ਤੋਂ ਬਾਅਦ ਸੁਖਚੈਨ ਸਿੰਘ ਪਰੇਸ਼ਾਨ ਰਹਿਣ ਲੱਗ ਪਿਆ। ਉਹ ਪੈਟਰੋਲ ਪੰਪ ਤੇ ਨੌਕਰੀ ਕਰਦਾ ਸੀ, ਪਰ ਅਚਾਨਕ ਅੱਜ ਸਵੇਰੇ ਤਕਰੀਬਨ ਪੌਣੇ ਛੇ ਛੇ ਵਜੇ ਦੇ ਸਮੇਂ ਨਾਲ ਉਹ ਸਮਰਾਲਾ ਤੋਂ ਨਿਕਲਦਾ ਹੈ, ਚੰਡੀਗੜ੍ਹ ਜਾਂਦਾ ਹੈ ਤੇ ਪੌਣੇ ਨੌਂ ਵਜੇ ਤੱਕ ਇਹ ਸਾਰੀ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ। ਇਸ ਸਾਰੀ ਘਟਨਾ ਤੋਂ ਪੁਲਿਸ ਦੇ ਬਿਆਨ ਵੀ ਸਾਹਮਣੇ ਆਏ ਨੇ, ਪੁਲਿਸ ਨੇ ਕਾਰਵਾਈ ਵੀ ਕੀਤੀ ਹੈ, ਸੀਸੀਟੀਵੀ ਤੁਸੀਂ ਦੇਖੀ ਹੈ। ਪਰ ਹੁਣ ਅ, ਸੁਖਚੈਨ ਸਿੰਘ ਜਿਸ ਨੇ ਕਤਲ ਕੀਤਾ ਹੈ ਕੁੜੀ ਦਾ, ਉਸ ਦੀ ਮਾਂ ਦੇ ਮੁਤਾਬਕ ਦੋਵਾਂ ਵਿਚਾਲੇ ਪ੍ਰੇਮ ਪ੍ਰਸੰਗ ਸੀ। ਆਓ ਸੁਣਦੇ ਹਾਂ ਉਹਦੀ ਮਾਂ ਦਾ ਬਿਆਨ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਅ, ਆਖਰ ਇਹ ਸਾਰੀ ਘਟਨਾ ਕਿਵੇਂ ਬਣੀ ਹੈ।
ਜਸਵਿੰਦਰ ਕੌਰ।
ਜਿਹੜੇ ਮੁੰਡਾ ਸੁਖਚੈਨ ਆ,
ਹਾਂਜੀ।
ਤੁਹਾਡੇ ਬੇਟੇ ਦਾ ਕੀ ਨਾਮ ਆ, ਕਿੰਨੀ ਉਮਰ ਆ?
ਸੁ ਸੁਖਚੈਨ ਸਿੰਘ ਹੈ ਜੀ, ਪੈਂਤੀ ਸਾਲ ਦੀ ਉਮਰ ਉਹਦੀ।
ਕੀ ਘਟਨਾ ਹੋਈ ਆ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ?
ਇਹ ਜੀ ਉਹ ਵੀ ਇਹ ਘਰੋਂ ਗਿਆ ਕਿ ਸਵੇਰੋਂ, ਸਾਨੂੰ ਕੋਈ ਪਤਾ ਨਹੀਂ ਵੀ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ ਗਾ। ਉਹ ਥੋੜਾ ਜਿਹਾ ਬੇਖੌਫ ਜਿਹਾ ਰਹਿ ਵੀ ਦੋ ਤਿੰਨ ਦਿਨ ਹੋ ਗਏ, ਵੱਧ ਨਹੀਂ। ਪਹਿਲਾਂ ਚੰਗਾ ਭਲਾ ਕੰਮ ਕਰਦਾ ਸੀ ਪੈਟਰੋਲ ਪੰਪ ਤੇ, ਆ ਇੱਕ ਤਰੀਕ ਤੋਂ ਹਟੇ ਹੁਣ ਇਹ।
ਇੱਕ ਕੁਆਰਾ ਸੀ ਜੀ?
ਕੁਆਰਾ ਹੀ ਹੈ ਜੀ, ਵਿਆਹ ਕਰਾਇਆ ਨਹੀਂ, ਵਿਆਹ ਨੂੰ ਮੁੰਡਿਆਂ ਨੇ ਇਹ।
ਕਿੰਨੇ ਕਿੰਨੇ ਭੈਣ ਭਾਈ ਨੇ?
ਇਹ ਜੀ ਚਾਰ ਮੁੰਡੀਆਂ ਨੇ ਮੇਰੇ, ਤਿੰਨ ਕਾਕੇ ਨੇ।
ਇਹਦਾ ਸੁਭਾਅ ਕਿਸ ਤਰ੍ਹਾਂ ਸੀ ਜੀ?
ਸੁਭਾਅ ਜੀ, ਸੁਭਾਅ ਤਾਂ ਜਮਾਂ ਹੀ ਕੁੜੀਆਂ ਵਰਗਾ ਸੀ ਇਹਦਾ।
ਅੱਛਾ ਜੀ।
ਹਾਂ, ਇਹਦਾ ਕਦੇ ਕੁੱਤੇ ਸੋਟੀ ਵੀ ਨੀ ਮਾਰੀ ਹੈਗੀ, ਹੋਰ ਤਾਂ ਹੋਰ।
ਅੱਛਾ ਜੀ।
ਨਿਆਣੇ ਦੇ ਕਿਸੇ ਥੱਪੜ ਨਹੀਂ ਮਾਰਦਾ ਸੀਗਾ।
ਇਹ ਇਹ ਕੀ ਕਾਰਨ ਕੀ ਹੁੰਦਾ ਕੁੜੀ ਨੂੰ ਵੱਢਣ ਦਾ? ਕੀ ਕੋਈ ਪ੍ਰੇਮ ਸੰਬੰਧ?
ਕਾਰਨ ਜੀ ਇਹਨਾਂ ਪ੍ਰੇਮ ਪ੍ਰੇਮ ਸੰਬੰਧ ਸੀ ਜੀ।
ਇਹ ਜਿਹੜੀ ਲੇਡੀਜ਼ ਆ, ਇਹਦਾ ਕੀ ਇਹਦਾ ਕੀ ਨਾਮ ਸੀਗਾ?
ਬਲਜਿੰਦਰ ਕੌਰ ਜੀ।
ਇਹ ਕਦੇ ਘਰੇ ਆਈ ਹੈ, ਤੁਹਾਨੂੰ ਪਤਾ ਸੀਗਾ?
ਹਾਂਜੀ, ਦੋ ਦੋ ਵਾਰੀ ਘਰ ਆ ਕੇ ਗਈ ਹੈ ਇਹ, ਮੁੰਡਾ ਦੇਖਣ ਆਈ ਕਿਹੜਾ।
ਪ੍ਰੇਮ ਸੰਬੰਧ ਸੀਗੇ ਜੀ?
ਹਾਂਜੀ, ਪ੍ਰੇਮ ਸੰਬੰਧ ਸੀ। ਮੁੰਡਾ ਡੇਢ ਸਾਲ ਦਾ, ਉਹਦੇ ਦੇਖਣ ਆਈ ਹੈ, ਦੋ ਸਾਲ ਦਾ ਹੋ ਗਿਆ ਉਹ।
ਪਹਿਲਾਂ ਕੋਈ ਲੜਾਈ ਵੀ ਹੋਈ ਇਹਨਾਂ ਦੀ ਆਪਸ 'ਚ?
ਨਹੀਂ, ਕੋਈ ਲੜਾਈ ਨਹੀਂ ਹੋਈ ਇਹਨਾਂ ਦੀ, ਕਦੇ ਇਹ ਲੜੇ ਨਹੀਂ, ਕਦੇ ਹੋਰ ਨਹੀਂ, ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ।
ਸੁਣਨ 'ਚ ਇਹ ਵੀ ਆਇਆ ਪਿੰਡ ਵਾਸੀ ਵੱਲੋਂ ਵੀ ਉਹਦੀ ਲੱਤ ਵੀ ਤੋੜ ਦਿੱਤੀ ਗਈ ਸੀ, ਕਿਸ ਕਾਰਨ ਤੋਂ ਤੋੜੀ ਗਈ?
ਕੀ ਸੀ?
ਮੁੰਡੇ ਨਹੀਂ ਜੀ, ਇਹ ਗਲਤ ਹੈ।
ਤੁਹਾਡੇ ਮੁੰਡੇ ਦੇ?
ਆਹ ਕੋਲ ਖੜੇ ਨੇ ਨਾ, ਸਾਰਿਆਂ ਨੂੰ ਪੁੱਛ ਲਓ। ਉਹਦਾ ਗੋਡਾ ਕਬੱਡੀ ਖੇਡਦੇ ਦਾ, ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਈਆਂ ਤੀਆਂ, ਟੁੱਟ ਗਈਆਂ ਤੀਆਂ, ਤੇ ਬਾਕੀ ਉਹਦਾ ਗੋਡਾ ਜਮੀ ਬੇਕਾਰ ਹੋ ਗਿਆ ਸੀਗਾ।
ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਉਹਨੇ?
ਪੰਪ ਤੇ ਹੋ ਗਏ ਤਿੰਨ ਚਾਰ ਮਹੀਨੇ ਹੁਣ। ਤੇ ਹਟੇ ਤਾਂ ਪੰਦਰਾਂ ਦਿਨ ਹੋ ਗਿਆ, ਅੱਜ ਤਰੀਕ ਦੇਖ ਲਓ ਕਿੰਨੀ ਆ, ਉਦੋਂ ਦਾ ਹਟਿਆ ਹੋਇਆ ਤਿੰਨ ਚਾਰ ਪੰਜ ਚਾਰ ਪੰਜ ਦਿਨ ਹੋ ਗਏ।
ਸਾਡੇ ਨੂੰ ਸਾਡੇ ਨੂੰ ਕਿੰਨਾ ਟਾਈਮ ਹੋਇਆ? ਨਹੀਂ, ਤੁਹਾਡਾ ਮੁੰਡਾ ਕੀ ਕਾਰਨ ਹੁੰਦਾ ਇੰਨੀ ਬੇਕਿਰਕੀ ਨਾਲ ਕਿਸੇ ਨੂੰ ਵੱਢਣਾ ਤਲਵਾਰਾਂ ਨਾਲ, ਕੀ ਕਾਰਨ ਹੋ ਸਕਦਾ ਇਹਦੇ ਵਿੱਚ?
ਇਹਦਾ ਜੀ ਇਹਨਾਂ ਪ੍ਰੇਮ ਸੰਬੰਧਾਂ ਦੇ ਇਹਨਾਂ ਦੀ ਅਣਬਣ ਹੋ ਗਈ ਆਪਸ ਵਿੱਚ। ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ, ਜਨਵਰੀ ਚ ਆ ਕੇ ਮੁੱਕਰ ਗਈ, ਦਸੰਬਰ ਚ ਆ ਕੇ।
ਅੱਛਾ ਜੀ। ਪਹਿਲਾ ਸੰਬੰਧ ਕਿੱਦਾਂ ਦਾ ਸੀ?
ਦਸੰ ਹਾਂਜੀ, ਪਹਿਲਾਂ ਵੀ ਘਰ ਆਉਂਦੀ ਰਹੀ ਆ, ਦੋ ਵਾਰੀ ਘਰ ਆ ਕੇ ਗਈ ਹੈਗੀ।
ਪਹਿਲਾ ਸੰਬੰਧ ਕਿੱਦਾਂ? ਤੇ ਅੱਜ ਐਡਾ ਵੱਡਾ ਕ- ਕੰਮ ਕੀਤਾ, ਕਿੰਨੇ ਦਿਨ ਪਹਿਲਾਂ ਘਰੋਂ ਬਾਹਰ ਨਿਕਲਿਆ ਸੀ ਉਹ?
ਕਦੇ ਨਹੀਂ ਜੀ, ਇੱਕ ਵਾਰ ਜੇ ਜਾਂਦਾ ਸੀਗਾ ਸਮਰਾਲੇ ਤੱਕ ਘਰ ਆ ਜਾਂਦਾ ਸੀਗਾ ਸ਼ਾਮ ਨੂੰ।
ਅੱਜ ਕਿੰਨੇ ਵਜੇ ਗਿਆ ਸੀਗਾ ਤੁਹਾਨੂੰ ਦੱਸ?
ਅੱਜ ਜੀ ਉਹ ਅੱਜ ਹੋ ਗਿਆ ਪੌਣੇ ਕੁ ਛੇ ਵਜੇ ਗਿਆ, ਪੌਣੇ ਕੁ ਛੇ ਵਜੇ ਸਮਰਾਲੇ ਨੂੰ ਗਿਆ, ਸਮਰਾਲੇ ਫਿਰ ਸਿੱਧਾ ਗਿਆ।
ਕੁਛ ਦੇਖਿਆ ਹੱਥ 'ਚ ਕੀ ਸੀ ਉਹਦੇ?
ਨਾ ਜੀ, ਹੱਥ 'ਚ ਕੁਝ ਘਰੋਂ ਕੁਛ ਨਹੀਂ ਲੈ ਕੇ ਗਿਆ।
ਜੋ ਉਹਨੇ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ, ਤੁਹਾਡੇ ਵੱਲੋਂ ਕੀ ਕਹਿੰਦੇ?
ਇਹ ਜੀ ਗਲਤ ਕੀਤਾ ਵਾ। ਅਸੀਂ ਇਹ ਗਲਤ ਕੀਤਾ। ਇਹ ਐਂ ਕਹਿੰਦੇ ਆ ਕਿਸੇ ਦੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਹੈ। ਸਾਡੇ ਬਾਬਾ ਜੀ ਨਹੀਂ ਕਹਿ ਰਹੇ, ਉਹ ਕਹਿੰਦੇ ਕਿਸੇ ਨੂੰ ਇਹ ਉਹ ਨਾ ਦਿਓ, ਦੰਡ ਨਾ ਦਿਓ, ਅਸੀਂ ਦੰਡ ਦੇਣ ਦੇ ਹੱਕਦਾਰ ਨਹੀਂ।
ਸਜ਼ਾ ਮਿਲਣੀ ਚਾਹੀਦੀ ਇਹਨੂੰ ਫਿਰ।
ਸਜ਼ਾ ਤਾਂ ਉਹ ਭੁਗਤੂਗਾ ਹੀ, ਹੁਣ ਉਹਨੂੰ ਮਿਲੂਗੀ।
ਪਿੰਡ ਦੇ ਸਾਬਕਾ ਸਰਪੰਚ ਨਾਲ ਵੀ ਗੱਲ ਕੀਤੀ ਗਈ ਤਾਂ ਸਾਬਕਾ ਸਰਪੰਚ ਦਾ ਵੀ ਕਹਿਣਾ ਹੈ ਕਿ ਚੰਗਾ ਕਬੱਡੀ ਖਿਡਾਰੀ ਸੀ, ਪਰਿਵਾਰ ਦੇ ਵਿੱਚ ਭੈਣ ਭਰਾ ਵੀ ਨੇ, ਇਹ ਇਕੱਲਾ ਕੁਆਰਾ ਸੀ। ਕਬੱਡੀ ਕਾਰਨ ਕਬੱਡੀ ਖੇਡਦਿਆਂ ਹੋਇਆਂ ਉਸ ਦੀ ਲੱਤ ਨੂੰ ਸੱਟ ਲੱਗ ਜਾਂਦੀ ਹੈ, ਜਿਸ ਕਾਰਨ ਕਬੱਡੀ ਛੱਡਣੀ ਪਈ ਤੇ ਆਖਰ ਉਹ ਪੈਟਰੋਲ ਪੰਪ ਤੇ ਕੰਮ ਕਰਦਾ ਸੀ।
ਰਣਜੀਤ ਸਿੰਘ ਹੈ ਜੀ ਨੀਸ਼ਾ, ਸਾਬਕਾ ਸਰਪੰਚ ਪਿੰਡ ਖੀਰਨੀ ਹੈ ਜੀ।
ਪਿੰਡ ਪਿੰਡ ਅਹ ਨਿਸ਼ਾ ਜੀ, ਜਿਹੜਾ ਮੁੰਡੇ ਦੇ ਇੱਕ ਨਾਮ ਆ ਚੈਨ, ਪੈਟਰੋਲ ਪੰਪ ਤੇ ਲੱਗਿਆ ਨਾ, ਇੱਕ ਮੁਹਾਲੀ ਕੁੜੀ ਮਾਰੀ ਹੈ, ਉਹ ਕਿਸ ਤਰ੍ਹਾਂ ਦਾ ਮੁੰਡਾ ਸੀ?
ਹਾਂਜੀ ਹਾਂਜੀ, ਆਹ ਹੁਣੇ ਪਤਾ ਲੱਗਿਆ ਨਾ ਜੀ। ਉਹਦਾ ਮੁੰਡਾ ਤਾਂ ਬਹੁਤ ਵਧੀਆ ਸੀ, ਕਬੱਡੀ ਕੁੱਡੀ ਖੇਡਦਾ ਸੀ, ਵਧੀਆ ਪਰਿਵਾਰ ਪਰਿਵਾਰ ਉਹਨਾਂ ਦਾ ਬਹੁਤ ਵਧੀਆ।
ਗੁੱਸੇ ਖੋਰ ਸੀ?
ਨਹੀਂ ਨਹੀਂ, ਬਹੁਤ ਵਧੀਆ ਸੀ ਤੇ ਪਿੰਡ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਉਹਦੀ ਕੋਈ।
ਕਿੰਨੇ ਭੈਣ ਭਾਈ ਨੇ?
ਉਹ ਮੇਰੇ ਚਾਰ ਭੈਣਾਂ ਨੇ, ਤਿੰਨ ਭਾਈ ਨੇ।
ਇਹ ਵਿਆਹਿਆ ਹੋਇਆ ਸੀ?
ਨਹੀਂ, ਕੁਆਰਾ ਹੀ ਤਾਂ ਜੀ ਇਹ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕਬੱਡੀ ਖੇਡ ਦਾ ਇੱਕ ਪਲੇਅਰ ਬੰਦਾ ਤੇ ਏਡੀ ਬੜੀ ਵਾਰਦਾਤ ਨੂੰ ਅੰਜਾਮ ਦਿੰਦਾ, ਕੀ ਕਾਰਨ ਹੋ ਸਕਦਾ ਇਹਦੇ ਵਿੱਚ?
ਹੂੰ। ਪਤਾ ਨਹੀਂ ਯਾਰ ਕੀ ਹੋ ਸਕਦਾ, ਮੈਂ ਵੀ ਸੋਸ਼ਲ ਮੀਡੀਆ ਤੇ ਹੀ ਦੇਖਿਆ ਮੈਂ। ਹੂੰ।
ਕੁਛ ਲੱਗਦਾ ਕਿਸੇ ਦਾ ਕੋਈ ਲਾਗ ਡਾਟ ਜਾਂ
ਨਹੀਂ, ਡੱਗ ਡਾਟ ਤਾਂ ਕੋਈ ਇਹੋ ਜਿਹਾ ਹੈ ਨਹੀਂ ਸੀ, ਉਹ ਪਿੰਡ ਤਾਂ ਵਧੀਆ ਰਿਹਾ।
ਕੋਈ ਪ੍ਰੇਮ ਸੰਬੰਧ ਕੋਈ?
ਇਹ ਕੋਈ ਕਹਿ ਨਹੀਂ ਸਕਦੇ ਜੀ ਹੁਣ ਤਾਂ।
ਕੁਝ
ਪਿੰਡ ਦੇ ਵਿੱਚ ਕਿੱਦਾਂ ਦਾ ਸੁਭਾਅ ਸੀ?
ਨਾ, ਪਿੰਡ ਤਾਂ ਬਹੁਤ ਵਧੀਆ ਸੀ, ਕਬੱਡੀ ਖੇਡਦਾ ਸੀ, ਬਹੁਤ ਵਧੀਆ ਮਿਲਣਸਾਰ ਬੰਦਾ ਸੀ, ਹਰੇਕ ਨੂੰ ਮਿਲਦਾ
ਮਿਲਣਸਾਰ ਸੀ?
ਕੋਈ ਅੱਜ ਤੱਕ ਕੋਈ ਗੱਲ ਪਤਾ ਲੱਗੀ ਹੋਵੇ?
ਜੁਲਦਾ ਸੀ। ਨਹੀਂ, ਅੱਜ ਤੱਕ ਸਾਨੂੰ ਤਾਂ ਕੋਈ ਗੱਲ ਨਹੀਂ ਵਿਚਾਰੇ ਦੀ ਪਤਾ ਲੱਗੀ।
ਬਾਕੀ ਘਰ 'ਚ ਕਿੰਨੇ ਵਿਆਹੇ ਹੋਏ ਨੇ?
ਉਹ ਉਹਦੀਆਂ ਭੈਣਾਂ ਹੀ ਵਿਆਹੀਆਂ ਹੋਈਆਂ ਨੇ, ਭਾਈ ਦਾ ਇੱਕ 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 ਵਿਆਹ ਹੋਇਆ ਭਾਈ।
ਇਹ ਜੁਆਇੰਟ ਫੈਮਿਲੀ ਹੈ ਇਕੱਲੇ ਇਕੱਲੇ?
ਨਾ ਨਾ ਨਾ, ਸਾਰੀ ਜੁਆਇੰਟ ਫੈਮਿਲੀ ਹੈ ਜੀ।
ਪਿਤਾ ਜੀ ਕੀ ਕਰਦੇ ਆ ਇਹਦੇ?
ਪਿਤਾ ਜੀ ਵਿਚਾਰੇ ਇਹਦੇ ਉੱਥੇ ਲੱਗੇ ਆਪਣੇ ਸਕੂਲ ਚ ਹੁੰਦੇ ਸੀ ਤੇ ਚੌਂਕੀਦਾਰ, ਰਿਟਾਇਰ ਹੋ ਗਏ ਜੀ ਉਹ।
ਪਰ ਏਡੀ ਵੱਡੀ ਵਾਰਦਾਤ ਨੂੰ ਇੰਨੀ ਬੇਕਿਰਕੀ ਨਾਲ ਅੰਜਾਮ ਦੇਣਾ, ਜਿ- ਜਿਸ ਤਰ੍ਹਾਂ ਅਸੀਂ ਵੀਡੀਓ ਸਾਡੇ ਕੋਲ ਆਈਆਂ ਨੇ, ਉਹ ਤੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ ਸੀ ਜਾਂ ਕੋਈ ਇਹਦੇ 'ਚ ਗੁੱਸਾ ਇੰਨਾ ਭਰਿਆ ਸੀ ਜਿਵੇਂ ਕੁੜੀ ਨੂੰ ਮਾਰਦਾ ਵਾ।
ਹਾਂਜੀ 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 ਇਹ ਹੋ ਸਕਦੀ ਹੈ ਜੀ ਉਹਦੀ ਨਿੱਜੀ ਜ਼ਿੰਦਗੀ ਸੀ, ਯਾਨੀ ਸਾਡੇ ਪਿੰਡ 'ਚ ਤਾਂ ਵਿਚਾਰਾ ਬਹੁਤ ਸੌਖੀ ਹੈ।
ਕਦੇ ਕਿਸੇ ਨਾਲ ਲੜਾਈ ਪਿੰਡ 'ਚ ਕਿਸੇ ਕੋਈ ਬਾਹਰ ਕਿਸੇ ਕੀਤੀ ਹੋਵੇ?
ਨਾ ਨਾ, ਕਦੇ ਕਦੇ ਲੜਾਈ ਪੜਾਈ ਨਹੀਂ ਹੋਈ। ਨਹੀਂ ਨਹੀਂ ਨਹੀਂ, ਇਹੋ ਜਿਹਾ ਮੁੰਡਾ ਨਹੀਂ ਹੈਗਾ, ਵਧੀਆ ਸਾਊ।
ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ?
ਪਤਾ ਨਹੀਂ ਵੀਰੇ ਮੈਨੂੰ।
ਤੇ ਸੋਸ਼ਲ ਮੀਡੀਆ ਤੇ ਦੇਖਿਆ ਸੀ।
ਹੁਣ ਕੁੱਲ ਮਿਲਾ ਕੇ ਇਹ ਤਾਂ ਸਾਫ਼ ਹੋ ਗਿਆ ਹੈ ਕਿ ਅ, ਜੋ ਮੋਹਾਲੀ ਫੇਸ ਪੰਜ ਦੇ ਵਿੱਚ ਕੁੜੀ ਦਾ ਕਤਲ ਕੀਤਾ ਗਿਆ, ਉਸ ਜ- ਨੌਜਵਾਨ ਦਾ ਨਾਮ ਹੁਣ ਸੁਖਚੈਨ ਸਿੰਘ ਹੈ, ਸਮਰਾਲਾ ਦੇ ਪਿੰਡ ਖੀਰਨੀਆਂ ਦਾ ਹੈ। ਕੁੱਲ ਮਿਲਾ ਕੇ ਪਰਿਵਾਰ ਨੇ ਵੀ ਇਹ ਕਿਹਾ ਹੈ ਕਿ ਜੇਕਰ ਉਸ ਨੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤਾਂ ਉਸ ਨੂੰ ਬਖਸ਼ਿਆ ਵੀ ਨਾ ਜਾਵੇ, ਜੋ ਕਾਰਵਾਈ ਹੁੰਦੀ ਹੈ ਉਹ ਕਾਰਵਾਈ ਵੀ ਕੀਤੀ ਜਾਵੇ। ਪਰ ਇਹ ਸਭ ਕੁਝ ਅਚਾਨਕ ਇੰਨੇ ਵੱਡੇ ਤਰੀਕੇ ਨਾਲ ਕਿਉਂ ਵਾਪਰਿਆ? ਅ, ਆਖਰ ਸੁਖਚੈਨ ਸਿੰਘ ਜਦੋਂ ਪੁਲਿਸ ਕੋਲ ਆਪਣਾ ਬਿਆਨ ਦਰਜ ਕਰਾਵੇਗਾ, ਉਸ ਤੋਂ ਬਾਅਦ ਹੀ ਇਹ ਸਾਫ਼ ਹੋਵੇਗਾ ਕਿ ਸੁਖਚੈਨ ਸਿੰਘ ਦੇ ਦਿਮਾਗ ਵਿੱਚ ਅਚਾਨਕ ਹੀ ਆਇਆ ਕਿ ਉਸ ਨੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਸਮਰਾਲਾ ਤੋਂ ਮਾਈਕਲ ਦੀ ਰਿਪੋਰਟ, on air.